ਸਤਿ ਸ਼੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ ਜੀ? ਅੱਜ ਦੇ ਦਿਨ ਤੇ ਅੱਜ ਦੇ ਵਲੌਗ ਦੀ ਆਪਾਂ ਕਰਤੀ ਸ਼ੁਰੂਆਤ। ਰਾਤ ਦਾ ਝੋਨਾ ਵਢਾਇਆ ਸੀ ਤੇ ਮਾਰਨਿੰਗ ਆਪਾਂ ਝੋਨਾ ਲੈ ਕੇ ਮੰਡੀ ਆ ਗਏ। ਤੇ ਮੰਡੀ ਹੁਣ ਫਿਰ ਮੰਡੀ ਨਹੀਂ ਆਏ, ਸੈਲਰ ਤੇ ਆਏ ਆ। ਪਹਿਲੀ ਵਾਰੀ ਮ- ਮੰਡੀ ਦਾ ਛੁਟਕਾਰਾ ਹੋਇਆ ਜੇ, ਨਹੀਂ ਤੇ ਅੱਗੇ ਮੰਡੀਆਂ 'ਚ ਰੋਲਦੇ ਰਹਿਣਾ ਕਿੰਨੇ ਕਿੰਨੇ ਦਿਨ। ਤੇ ਸੈਲਰ ਤੇ ਕਰਕੇ ਉਹਨੂੰ ਵਿਕਰੀ ਕਾਰਡ ਕਟੂ ਤੇ ਜਿੰਨੀ ਕਟਾਉਣੀ ਕਟਾ ਕੇ ਤੇ ਹੁਣ ਚੱਲੇ ਅਸੀਂ ਸਿਸਟਰ ਨੂੰ ਲੈਣ, ਕਿਉਂਕਿ ਮਾਰਨਿੰਗ ਮਾਰਨਿੰਗ ਆਪਾਂ ਹੋ ਆਉਣਾ ਵਾ, ਸਿਸਟਰ ਨੂੰ ਲੈ ਆਉਣਾ ਟਾਈਮ ਸਿਰ। ਤੇ ਹੁਣ ਮੈਂ ਪਹੁੰਚ ਗਿਆ ਊਧਨਵਾਲ, ਤੇ ਊਧਨਵਾਲ ਤੋਂ ਆਪਾਂ ਕਾਦੀਆਂ ਨੂੰ ਹੋ ਜਾਣਾ ਆ। ਚਲੋ ਕੋਈ ਨੀ। ਰਾਹ ਬੜੇ ਖਰਾਬ ਆ, ਹੁਣ ਕੀ ਕਰੀਏ, ਇਧਰੋਂ ਦੀ ਜਾਣਾ ਪੈਣਾ ਆਪਾਂ ਨੂੰ। ਚੰਗਾ ਆ ਨਾ, ਮੈਂ ਗੱਡੀ ਧਵਾਉਣ ਲੱਗਾ ਸੀ ਉੱਥੇ, ਮੈਂ ਕਿਹਾ ਚੱਲ ਗੱਡੀ ਧਵਾ ਲੈਂਦੇ ਆ। ਮੈਂ ਚੰਗਾ ਹੋਇਆ ਕਿਉਂਕਿ ਚਿੱਕੜ ਚੁੱਕੜ ਬੜਾ ਵਾ, ਕਾਲੀ ਗੱਡੀ ਆ, ਟਾਈਮ ਸਿਰ ਹੀ ਫਿਰ ਗੰਦੀ ਵੀ ਹੋ ਜਾਂਦੀ ਆ। ਤੇ ਆਪਾਂ ਫਿਰ ਹੁਣ ਕੀ ਕਹਿੰਦੇ ਆ ਵੀ ਮੈਂ ਯਾਰ ਗੱਲ ਕਰਨ ਡਿਆ ਸੀ ਵੀ ਪੁਲਿਸ ਵਾਲੇ ਅੱਗੇ ਖੜੇ ਸੀ, ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ, ਤੇ ਉਦਾਂ ਹੀ ਵੇਖੀ ਜਾਣ ਡਿਆ ਵੀ ਪਤਾ ਨਹੀਂ ਮੈਨੂੰ ਫੜ ਹੀ ਲੈਣਾ ਹੁੰਦਾ ਜਿੱਦਾਂ। ਫੜ ਸਕਦੇ ਜੇ ਭਾਈ, ਤੁਹਾਡੇ ਵਰਦੀ ਪਾਈ ਆ, ਤੇ ਕੋਈ ਗਲਤੀ ਨਾ ਹੋਵੇ ਤੇ ਐਵੇਂ ਅੱਗੇ ਨੂੰ ਦੂਜੇ ਬੰਦੇ ਨੂੰ ਅੱਖਾਂ ਵਿਖਾਈ ਜਾਣੀਆਂ, ਚੰਗੀ ਗੱਲ ਨਹੀਂ ਆ ਬਈ। ਕਾਹਦਾ ਮਾਣ ਚੱਕੀ ਫਿਰਦੇ। ਕੋਈ ਨਹੀਂ, ਜੋ ਜਦੋਂ ਵਧੀਆ ਰੋਡ ਆਉਂਦਾ ਨਾ ਫਿਰ ਤੁਹਾਡੇ ਨਾਲ ਜਾ ਕੇ ਆਪਾਂ ਰੂਬਰੂ ਹੁੰਨੇ ਆ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਹਾਂਜੀ, ਝੋਨਾ ਵੀ ਤੋਲਤਾ ਅੱਜ ਤੇ ਮੈਂ ਤਾਂ ਨਹੀਂ ਤੋਲਿਆ ਵੀ ਵਿਕਰੀ ਕਰ ਰਹੇ ਉਹਦੀ। ਹੁਣ ਭੈਣ ਨੂੰ ਲੈ ਲਿਆ, ਸੰਦੀਪ ਦੀਦੀ ਨੂੰ। ਤੇ ਆਉਂਦੀ ਫੋਟੋ ਵੇਖ ਭਲਾ ਚ ਆਉਂਦੀ ਆ। ਸਵਾਰੀ ਚੜਾ ਲਈ ਇੱਕ ਤੇ ਇੱਕ ਸਵਾਰੀ ਹੁਣ ਸਕੂਲੋਂ ਚੜਾਉਣੀ ਆ ਰੀਤ।
ਸਰਪ੍ਰਾਈਜ਼ ਹੋ ਜਾਣਾ ਉਹਨੇ ਅੱਜ ਫੇਰ, ਉਹਨੂੰ ਕਿਹਾ ਸੀ ਨਾ ਆਏ ਨਾ, ਮੰਮੀ ਦੱਸਿਆ ਹੀ ਨਹੀਂ ਇਹਨੂੰ ਮੈਂ ਕਿਹਾ।
ਉਹਨੂੰ ਦੱਸਿਆ ਨਹੀਂ? ਠੀਕ ਆ, ਚੱਲ ਮੈਂ ਅੱਗੇ ਕਹਿਣਾ, ਮੈਂ ਮੈਂ ਥੰਬਨੇਲ ਮੈਂ ਸਰਪ੍ਰਾਈਜ਼ ਦਾ ਲਾਉਣਾ ਸੀ, ਕਿਉਂਕਿ ਅੱਜ ਅਸਾਂ ਕੀ ਪਲੈਨਿੰਗ ਕੀਤੀ ਸੀ ਸੰਦੀਪ, ਵੀ ਸੁੱਖ ਕਹਿੰਦੀ ਮੰਮੀ ਚੱਲ ਜਾਊਗੀ, ਮੰਮੀ ਕਹਿੰਦੀ ਮੰਮੀ ਚੱਲ ਜਾਊਗੀ। ਉਹਨਾਂ ਨੇ ਕੋਈ ਸਮਾਨ ਸਮੂਨ ਜਿੱਥੇ ਉਹ ਲੈਂਦੀਆਂ ਨਹੀਂ ਮਨਿਆਰੀ ਦੇ, ਤੇ ਕਹਿੰਦੀ ਸਾਨੂੰ ਤੂੰ ਉੱਥੇ ਲਾ ਜੀ, ਤੇ ਬਾਅਦ ਚ ਕਹੀਂ ਵੀ ਸੰਦੀਪ ਕੁਛ ਲੈਣਾ ਤੇ ਨਹੀਂ, ਉਹਨੇ ਕੁਛ ਮੰਗਾਇਆ ਵਾ ਸੁੱਖ ਨੇ ਤੇ ਇੱਥੋਂ ਲੈ ਲਈ ਆ।
ਅੱਛਾ ਅੱਛਾ। ਹਮ। ਅੱਛਾ।
ਤੇ ਕਹਿੰਦਾ ਬਾਅਦ ਜਦੋਂ ਉਹਨਾਂ ਨੂੰ ਉੱਥੋਂ ਵੇਖਣਾ ਫੇਰ ਸਰਪ੍ਰਾਈਜ਼ ਹੋ ਜਾਣਾ।
ਹਮ।
ਪਰ ਗਿਆ ਅੱਜ ਝੋਨੇ ਨੇ ਸਰਪ੍ਰਾਈਜ਼ ਕਰਤਾ ਨਾ। ਚੱਲ ਉਹ ਵੀ ਕੰਮ ਵਧੀਆ ਆ ਨਾ, ਟਾਈਮ ਨਾਲ ਹੋ ਗਿਆ ਕੰਮ।
ਹਮ।
ਨਹੀਂ ਤਾਂ ਐਵੇਂ ਮੰਡੀ 'ਚ ਦੋ ਦੋ ਤਿੰਨ ਤਿੰਨ ਦਿਨ ਬੈਠੇ ਰਹੀਦਾ, ਕੋਈ ਫਾਇਦਾ ਨਹੀਂ।
ਮੈਂ ਕਿਹਾ ਰੀਤ ਨਾ ਮਾਮੂ ਨੇ ਅੱਜ ਝੋਨਾ ਜਾਣਾ ਵਾ ਲੈ ਕੇ, ਸਾਨੂੰ ਕੀ ਪਤਾ ਕੱਲ ਨੂੰ ਨਹੀਂ ਜਾਣਾ ਪੈਣਾ ਜਾਂ ਫਿਰ ਸ਼ਾਮਾਂ ਨੂੰ ਜੇ ਦਾਦੂ ਘਰ ਹੋਊਗਾ।
ਹੂੰ ਹੂੰ
ਮੈਂ ਕਿਹਾ ਤੂੰ ਹੁਣ ਬੱਸ ਤੇ ਚੜਨਾ ਵਾ।
ਹੂੰ ਠੀਕ। ਆਹੋ ਨਹੀਂ ਮੈਂ ਤਾਂ ਕਰਕੇ ਕਿਹਾ ਸੀ ਵੀ ਜੇ ਤੇ ਮੈਂ ਆ ਗਿਆ ਤਾਂ ਹੁਣ ਆਹ ਫਿਰ ਠੀਕ ਰਹੇ ਨਾ, ਜੇ ਮੈਂ ਉਹ ਤੋਂ ਲੇਟ ਹੁੰਦਾ ਤੇ ਉਹ ਬੱਸ ਤੇ ਉਹਨਾਂ ਚੜੀ ਫਿਰ ਰੋਂਦੀ ਰਹਿੰਦੀ ਉਹ, ਫਿਰ ਔਖਾ ਹੁੰਦਾ ਬੱਚੇ ਵਾਸਤੇ।
ਹਮ।
ਉਦਾਂ ਮੈਂ ਇਧਰੋਂ ਦੀ ਚੱਲ ਜਾਣਾ ਸੀ ਜਿਹੜਾ ਆਪਣੇ ਮੇਨ ਹਾਈਵੇ ਥਣੀ।
ਹਮ।
ਹੁਣ ਕੀ ਆ, ਬੀਜ ਵੀ ਲੈਣਾ ਵਾ। ਉਹ ਬਣਿਆ ਬੜਾ ਹਰਚੋਵਾਲ ਵਾਲਾ ਰੋਡ।
ਪਤਾ ਨਹੀਂ ਆ। ਹੁਣ ਆਪਾਂ ਪਹਿਲਾਂ ਰੀਤ ਨੂੰ ਲੈਣਾ ਨਾ, ਫਿਰ ਇੱਧਰ ਦੀ ਚੱਲ ਜਾਂਦੇ ਆ।
ਆਹੋ ਰੀਤ ਨੂੰ ਆਹੋ ਚਲੋ ਠੀਕ ਆ, ਹੁਣ ਮੈਂ ਤੁਹਾਨੂੰ ਜਾ ਕੇ ਸਕੂਲੇ ਫਿਰ ਜਦੋਂ ਰੀਤ ਨੂੰ ਲਵਾਂਗੇ ਫਿਰ ਉੱਥੇ ਜਾ ਕੇ ਵੀਡੀਓ ਕਰਦੇ ਆ। ਆਹ ਦੀਦੀ ਦਾ ਪਿੰਡ ਆ, ਇਹ ਆ ਪਿੰਡ ਤੇਰਾ? ਇਹ ਤੇ ਠਿਕਰੀ ਵਾਲ ਸਰਾਂ ਆ।
ਹਮ। ਸਾਡਾ ਲੰਘ ਗਿਆ।
ਭਾਈ ਦਾ ਆਇਆ ਫੋਨ?
ਹਮ ਆਇਆ।
ਠੀਕ। ਚਲੋ ਵੀ ਤੁਹਾਨੂੰ ਜਾ ਕੇ ਤੇ ਰੀਤ ਦੇ ਰੂਬਰੂ ਕਰਾਉਨੇ ਆ। ਉਹਦਾ ਐਕਸਪ੍ਰੈ ਕੀ ਕਹਿੰਦੇ ਹੁੰਦੇ ਆ, ਐਕਸਪ੍ਰੈਸ਼ਨ, ਐਕਸਪ੍ਰੈਸ਼ਨ ਵਿਖਾਉਣੇ ਵਾਲਾ ਕੀ ਫੀਲ ਕਰਦੀ ਆ। ਤੂੰ ਨਾ ਜਾਈ, ਮੈਂ ਲੈ ਆਉਂਗਾ।
ਅੱਛਾ।
ਤੂੰ ਜਾਈ ਨਾ, ਮੈਂ ਉਹਨੂੰ ਲੈ ਕੇ ਆਉਂਗਾ।
ਠੀਕ।
ਤੂੰ ਵਿੱਚ ਪਿੱਛੇ ਬਹਿ ਜੀ। ਠੀਕ ਹੈ। ਤੈਨੂੰ ਫੋਨ ਤੇ ਨਹੀਂ ਕਰਦੇ ਹੁੰਦੇ ਉਹ?
ਸਕੂਲ ਵਾਲੇ?
ਹੂੰ
ਨਾ ਨਾ, ਉਹਨਾਂ ਕਹਿਣਾ ਉਹਨੂੰ ਜਿਹਨੂੰ ਆਂਟੀ ਨੇ ਜਾਂ ਕਿਸੇ ਨੇ ਤਾਂ ਉਹਨਾਂ ਨੇ ਪੁੱਛ ਲੈਣਾ ਕਿ ਤੈਨੂੰ ਤੂੰ ਜਾਣਦੀ ਹੈ ਇਹਨੂੰ, ਇਹ ਤੇਰਾ ਮਾਮਾ ਵਾ ਜਾਂ ਕਿੱਦਾਂ।
ਹੂੰ ਹੂੰ
ਨਾ ਉਹਦੀ ਬੜੀ।
ਲਓ ਜੀ, ਮੈਂ ਹੁਣ ਰੀਤ ਨੂੰ ਸਰਪ੍ਰਾਈਜ਼ ਕਰਨਾ ਆ ਤੇ ਉਹਦੀ ਮੰਮੀ ਨੂੰ ਮੈਂ ਪਿੱਛੇ ਬਿਠਾਤਾ ਵਾ ਇਹਦੇ ਪਿੱਛੇ। ਇੱਥੇ ਆਣ ਕੇ ਉਹਨੂੰ ਦੂਜੀ ਸੀਟ ਤੇ ਬਿਠਾ ਦੇਣਾ ਤੇ ਮਗਰੋਂ ਤੂੰ ਬਾਅਦ ਥੱਪਾ ਕਰ ਦੇਣਾ ਉਹਨੂੰ, ਠੀਕ ਹੈ? ਓਕੇ ਚਲੋ ਉਹਨੂੰ ਪਹਿਲਾਂ ਲਈਏ ਆਪਾਂ। ਉਹਦਾ ਸਕੂਲ ਆ ਰੀਤ ਦਾ। ਅੰਸ਼ਦੀਪ ਸ਼ਾਇਦ ਨਿਕਲ ਗਿਆ ਮੂੰਹ ਚੋਂ, ਤੁਸੀਂ ਕਰ ਲਿਓ ਕਵਰ। ਬੱਚਾ ਲੈਣਾ ਜੇ। ਇਹ ਅੰਸ਼ ਦੀ ਰੀਤ ਦਾ, ਸਮਰੀਤ ਦਾ ਸਕੂਲ। ਹੂੰ ਉਹਨੂੰ ਆ ਲੈਂਦਾ।
ਆਪਾਂ ਰਿਸੈਪਸ਼ਨ ਤੇ ਦੱਸਤਾ ਆ ਵੀ ਸਮਰੀਤ ਨੂੰ ਭੇਜ ਦਿਓ, ਤੇ ਉਹ ਮੈਨੂੰ ਕਹਿੰਦੇ ਵੀ ਇੰਨੀ ਜਲਦੀ ਕਿਉਂ ਲੈ ਕੇ ਜਾਣਾ ਹੈ, ਤੇ ਉਹਨਾਂ ਨੂੰ ਇਹ ਨਹੀਂ ਨਾ ਪਤਾ ਮਾਮਾ ਜੀ ਬਹੁਤ ਕਾਹਲੇ ਆ। ਠੀਕ ਹੈ, ਤੇ ਹੁਣ ਵੇਖੋ ਜਦੋਂ ਆਉਣਗੇ ਫਿਰ ਤੁਹਾਨੂੰ ਵਿਖਾਲਾਂਗੇ। ਠੀਕ ਹੈ, ਮੈਂ ਸ਼ਾਇਦ ਸਲੋਅ ਬੋਲਣ ਡਿਆ, ਮੈਨੂੰ ਲੱਗਣ ਡਿਆ ਕਿਉਂਕਿ ਰਸ਼ ਬੜਾ ਇੱਥੇ। ਤੇ ਸਮਰੀਤ ਵੇਖੋ ਗਏ ਨਹੀਂ ਲੈਣ ਅਜੇ ਲੱਗਦਾ, ਜਦੋਂ ਆਉਂਦੇ ਆ ਫਿਰ ਤੁਹਾਨੂੰ ਦਿਖਾਉਂਦੇ ਆ। ਆਹ ਗੁੜੀਆ ਦੇਖਣ ਡਈ ਮੈਨੂੰ। ਹੈਲੋ, ਤੁਸੀਂ ਇਸ ਸਕੂਲ 'ਚ ਪੜ੍ਹਦੇ? ਕਿਹੜੀ ਕਲਾਸ 'ਚ?
U K G lotus.
Okay, ਇਹ ਪੜ੍ਹਦੇ ਯੂ ਕੇ ਜੀ ਲੋਟਸ ਦੇ ਵਿੱਚ। ਬਾਰ-ਬਾਰ ਦੇਖੇ ਤੁਸੀਂ ਤੁਸੀਂ ਵਲੋਗ ਵੇਖਦੇ ਹੁੰਦੇ ਆ?
ਜੀ।
ਵਲੋਗ ਵੇਖਦੇ ਵਲੋਗ? ਮੰਮਾ ਵੇਖਦੇ ਤੁਹਾਡੇ? ਠੀਕ ਹੈ ਠੀਕ। ਤੁਹਾਨੂੰ ਮੇਰੇ ਚੈਨਲ ਦਾ ਪਤਾ ਨਹੀਂ ਨਾ, ਤੁਸੀਂ ਮੇਰਾ ਨਹੀਂ ਵੇਖ ਸਕਦੇ। ਕਿਹੜਾ ਪਿੰਡ ਤੁਹਾਡਾ?
ਕਾਦੀਆਂ।
ਕਾਦੀਆਂ। ਓਕੇ। ये कुड़ियाँ क्या बना रही हैं?
रंगोली में देना तो रंगोली में डाल दी।
रंगोली बना रही हैं दिवाली के लिए? Okay okay. हमारी भी गुड़िया एक इधर पढ़ती है, समरीत है इसका नाम, जानते हो?
छोटी बच्ची है।
नहीं, वो सेकंड में पढ़ती है।
सेकंड चूक।
हाँ, तेरे पास पेन होगा तो मैं तेरे को लिख के देता अपना अकाउंट आईडी नंबर।
पेन नहीं है। मैं पेंसिल
पेंसिल से लिख के दूं? दो देख।
है। पे, पेपर नहीं है मेरे पास एक्स्ट्रा।
अच्छा, ਬਹੁਤ ਜ਼ਿਆਦਾ ਵੇਟ ਹੋ ਰਹੀ ਹੈ, ਪਤਾ ਨਹੀਂ ਕਿਉਂ ਨਹੀਂ ਭੇਜ ਰਹੇ। ਲਿਆਉਣ ਤੋਂ ਪਹਿਲਾਂ ਮੇਰੇ ਹਿਸਾਬ ਨਾਲ ਇਨਵੈਸਟੀਗੇਸ਼ਨ ਵੀ ਕਰਦੇ ਆ ਨਾ ਵੀ ਕਿਉਂ ਬੱਚਾ ਲੈ ਗਿਆ। ਸ਼ਾਇਦ ਦੀਦੀ ਨੂੰ ਫੋਨ ਕੀਤਾ ਹੋਵੇ ਉਹਨਾਂ ਨੇ ਪਹਿਲਾਂ। ਵਾਹਿਗੁਰੂ। ਹੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚਲੀਏ?
ਹੂੰ ਹੂੰ ਚਲੋ।
ਹੂੰ ਪੜ੍ਹਾਈ ਨਹੀਂ ਕਰਨੀ?
ਨਹੀਂ।
ਹੂੰ ਹੁਣ ਘਰੇ ਜਾਣਾ, ਕਿੱਥੇ ਜਾਣਾ?
ਘਰੇ।
ਮ- ਮੰਮਾ ਨੂੰ ਲੈ ਕੇ ਜਾਣਾ?
ਹੂੰ।
ਉਹ ਕਹਿੰਦੀ ਮੈਂ ਆ ਜਾਊਂ, ਸ਼ਾਮਾਂ ਨੂੰ ਆ ਜਾਊਂਗੀ।
ਕੁਛ
ਹੈਂ?
ਲੈ ਜਾ ਮੈਨੂੰ।
ਨਹੀਂ ਤੇ ਕੱਲ੍ਹ ਨੂੰ ਆ ਜਾਏਗੀ ਉਹ, ਕਿਉਂਕਿ ਉਹ ਹੈਂ
ਠੀਕ ਆ।
ਚ ਪੱਕਾ? ਚੱਲ ਠੀਕ ਆ, ਜਾ ਫਿਰ।
ਲੈ ਬੈਗ ਦੇ ਦੇ ਮੈਨੂੰ। ਆਹ ਤੇ ਮੇਰੇ ਵਾਲਾ ਬੈਗ ਆ। ਚਲੋ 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 ਚਲੋ। ਤੇ ਉਹ ਹੁਣ ਘਰੇ ਜਾਣਾ ਮੈਂ, ਮੈਨੂੰ ਦੱਸ ਦੇ ਮੰਮਾ ਨੂੰ ਜੇ ਨਾਲ ਲੈ ਕੇ ਜਾਣਾ ਦੱਸ, ਨਹੀਂ ਤੇ ਕੱਲ ਨੂੰ ਕੱਲ ਨੂੰ ਲੈ ਜਾਂਗੇ, ਕੱਲ ਨੂੰ ਮੈਂ ਲੈ ਜਾਊਂਗਾ ਨਹੀਂ ਤੇ।
ਲੈ ਜਾਂਦੇ ਆ।
ਠੀਕ ਆ, ਬਾਅਦ 'ਚ ਜਾ ਕੇ ਉੱਥੇ ਰੋਈ ਨਾ।
ਨਹੀਂ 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 ਰੋਂਦੀ।
ਤੇ ਚੱਲੇਂਗੇ ਲਈ ਕੱਪੜੇ ਕਿਹੜੇ ਪਾਏਂਗੇ?
ਹਮ, ਕੱਪੜੇ ਨਹੀਂ ਲੈ ਜਾਂਦੇ ਮੰਮਾ ਨੂੰ।
ਲੈ ਜਾਂਦੇ ਆ।
ਹਮ,
ਚੱਲ ਆ ਜਾ ਇੱਧਰ ਆ ਫਿਰ, ਅੱਗੇ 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 ਬਹਿਣਾ ਕਿ ਪਿੱਛੇ?
ਪਿੱਛੇ।
ਅੱਗੇ ਬਹਿ, ਠੀਕ ਹੈ। ਚੱਲ ਆ ਜਾ, ਆ ਜਾ, ਚੱਲ ਬਹੂ। ਬਹਿ ਗਿਆ ਮੇਰਾ ਪੁੱਤ?
ਹਮ
ਇਹ ਇਹਨੂੰ ਫੜ ਕੇ ਰੱਖੀ, ਮੈਂ ਆ ਗਿਆ ਪਰਲੇ ਬੰਨੇ ਦੀ। ਵਲੌਗ ਬਣਾਉਂਗਾ ਤੂੰ
ਹਮ
ਹੁਣ? ਇਹ ਤੂੰ ਦੱਸ ਪਹਿਲਾਂ, ਹੁਣ ਜੇ ਦੱਸ ਦੇ, ਜੇ ਤੇ ਮੰਮਾ ਨੂੰ ਲੈ ਕੇ ਜਾਣਾ ਵਾ ਫਿਰ ਮੈਂ ਪਿੱਛੇ ਨੂੰ ਗੱਡੀ ਘੁਮਾ ਲੈਣੀ, ਤੇ ਜੇ ਉੱਥੇ ਸਿੱਧਾ ਨਾਨਕੇ ਜਾਣਾ ਤਾਂ ਵੀ ਦੱਸ, ਫਿਰ ਅਸੀਂ ਸਿੱਧਾ ਚੱਲ ਜਾਣਾ।
ਹਮ ਹਮ ਮੰਮਾ ਲੈ ਕੇ ਜਾ।
ਲੈ ਕੇ ਜਾਣਾ?
ਹਮ,
ਉਹਨੂੰ ਪਤਾ ਨਹੀਂ ਪਰ
ਲੈ ਜਾਂਦੇ ਫਿਰ, ਕੋਈ ਨਹੀਂ।
ਹੈਂ ਆ ਪਿੱਛੇ ਰੱਖ ਦਿੰਦੇ ਆ, ਠੀਕ ਆ।
ਕੋਈ ਨਹੀਂ, ਲੈ ਜਾਂਦੇ। ਹਮ,
ਸਵੇਰੇ ਲੈ ਜਾਂਗੇ ਉਹਨੂੰ, ਮੈਂ ਲੈ ਜਾਊਂਗਾ, ਨਹੀਂ ਤਾਂ ਦਾਦੂ ਛੱਡ ਜੂ।
ਠੀਕ ਆ।
ਚਲੀਏ ਫਿਰ, ਫਿਰ ਨਾਨਕੇ ਚਲੀਏ, ਰੋਈ ਨਾ ਫਿਰ ਉੱਥੇ।
ਹਮ, ਨਹੀਂ ਰੋ।
ਚੱਲ ਠੀਕ ਆ, ਰੁਕ ਜਾ ਅਜੇ ਚੰਗਾ। ਫਿਰ ਹੁਣ ਉੱਥੇ ਚੱਲਦੇ ਆ ਨਾਨਕੇ। ਸੰਦੀਪ ਨੂੰ ਲਾ ਕੇ ਫੋਨ ਦੱਸਦਾ ਵੀ ਅਸੀਂ ਕੁੜੀ ਲੈ ਕੇ ਹੈਂ,
ਹਮ ਹਮ
ਤੇ ਰੋਈ ਨਾ ਇੱਥੇ ਫਿਰ ਬਾਅਦ ਚ।
ਨਹੀਂ ਆਉਂਦੀ।
ਚੱਲ ਮੈਂ ਚੱਲ ਫਿਰ ਅੰਸ਼ਾ ਹੁਣਾਂ ਨਾਲ ਖੇਡ ਲਈ, ਸਵੇਰੇ ਲੈ ਜਾਊ ਉਹਨੂੰ ਮੈਂ, ਠੀਕ ਹੈ।
ਠੀਕ ਆ।
ਜੇ ਰੋਈ ਤੇ ਫਿਰ ਮੈਂ ਹੋਰ ਕੁੱਟਣਾ ਹੀ ਉੱਥੋਂ,
ਨਹੀਂ।
ਠੀਕ ਹੈ। ਤੇ ਮੰਮਾ ਨੂੰ ਦੱਸਿਆ ਸੀ ਉਦੋਂ ਤੂੰ?
ਹੈਂ?
ਮੰਮਾ ਨੂੰ ਦੱਸਿਆ ਸੀ ਵੀ ਮੈਂ ਚੱਲ ਜਾਣਾ?
ਨਹੀਂ।
ਤੇ ਜੇ ਉਹਨਾਂ ਟੈਨਸ਼ਨ ਲਈ ਵੀ ਸਾਡੀ ਕੁੜੀ, ਦੱਸ ਦੂੰਗੀ।
ਮੈਂ ਫੋਨ ਕਰਕੇ ਦੱਸ ਦੂੰ। ਹਾਂ।
ਚੱਲ ਇੱਕ ਮਿੰਟ ਲਾ ਹੀ ਦਵਾਂ ਫਿਰ ਤੈਨੂੰ ਫੋਨ।
ਹਮ
ਇੱਕ ਮਿੰਟ ਰੁਕ ਜਾ, ਦੱਸ ਦੀ ਨਾ।
ਹਮ
ਚੱਲ ਇੱਥੇ ਰੁਕ ਕੇ ਦੱਸ ਦੱਸ ਦੀ ਚੰਗਾ।
ਹਮ
ਇਹਦੀ ਆਵਾਜ਼ ਵੱਜਣੀ ਆ, ਕੋਈ ਨਹੀਂ।
ਹੈਲੋ।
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 ਹਾਂਜੀ ਰੀਤ,
ਓ ਮੈਂ ਮਾਮੂ ਨਾਲ ਆ ਗਈ ਆ।
ਤੇ ਮੈਨੂੰ ਦੱਸਣਾ ਨਹੀਂ?
ਮੈਂ ਆ ਗਈ,
ਲੈ ਏਦਾਂ ਕਿੱਦਾਂ ਚਲ ਗਈ ਤੂੰ?
ਚੱਲ ਗਈ।
ਤੇ ਮੇਰਾ ਜੀ ਨਹੀਂ ਲੱਗਣਾ।
ਅਹ ਤੁਹਾਨੂੰ ਕੱਲ ਆ ਜਾਂਗੇ।
ਹੂੰ, ਦੱਸਣਾ ਤੇ ਚਾਹੀਦਾ ਸੀ ਨਾ ਤੈਨੂੰ।
ਮੈਂ ਚੱਲ ਗਿਆ।
ਤੇ ਹੁਣ ਤੇਰਾ ਜੀ ਲੱਗ ਜੂਗਾ?
ਹਾਂ, ਲੱਗ ਜਾਊਂਗਾ।
ਉਹਨੂੰ ਕਹ
ਠੱਪਾ।
ਕਿੱਥੇ?
ਕੱਟ ਦੋ ਫੋਨ। ਸਰਪ੍ਰਾਈਜ਼ ਹੋ ਗਈ ਕੁੜੀ,
ਕਹਿੰਦੀ ਤੂੰ ਤੂੰ ਕਿੱਦਾਂ?
ਹਾਂ,
ਘਬਰਾ ਜੇ ਗਈ ਵੀ ਇਹ ਕੀ ਹੋ ਗਿਆ। ਨਹੀਂ ਨਹੀਂ ਸਦੀ ਵੀ ਉਹਦਾ ਵੀ ਡਰ ਗਈ ਲੱਗਦਾ।
ਨਹੀਂ, ਮੈਂ ਰਹਿ ਪਾ ਫਿਰ ਨਹੀਂ ਤੇ।
ਨਹੀਂ ਨਹੀਂ, ਆ ਜਾ।
ਆਇਆ ਮਜ਼ਾ
ਮੈਂ ਕਿਹਾ ਰੀਤ, ਤੈਨੂੰ ਤੇ ਮੈਡਮ ਦਾ ਸੱਚ ਫੋਨ ਆਇਆ ਸੀ ਨਾਲੇ।
ਸਨਾ ਵੀ ਉਹ ਮੈਡਮ ਕਲੀਅਰ ਕਰਨ ਡੇ ਆ ਵੀ ਬੱਚਾ।
ਹੂੰ, ਕਹਿੰਦੇ ਅੱਗੇ ਕਦੀ ਇਹਨਾਂ ਨੂੰ ਦੇਖਿਆ ਨਹੀਂ ਆ।
ਹੂੰ
ਮੈਂ ਕਿਹਾ ਨਹੀਂ, ਉਹ ਤਾਂ ਮਾਮੂ ਨਹੀਂ ਆਇਆ ਭੇਜਿਆ। ਕਹਿੰਦੇ ਭੇਜਿਆ ਕਿ ਨਹੀਂ? ਮੈਂ ਹਾਂਜੀ।
ਮੈਂ ਕਿਹਾ ਉੱਥੇ ਆਈਡੀਆ ਇਹ ਲਾ ਲਿਆ ਸੀ ਵੀ ਮਤਲਬ ਵੀ ਉਹ ਫੋਨ ਫਾਨ ਕਰਕੇ ਪੁੱਛ ਰਹੇ ਹੋਣੇ,
ਹੂੰ,
ਕਿਉਂਕਿ ਲੋਕ।
ਸਮਰੀਤ, ਤੈਨੂੰ ਨਹੀਂ ਪੁੱਛਿਆ?
ਨਾ, ਬਸ
ਸਮਰੀਤ, ਕਿਦਾਂ ਦਾ ਮੇਰਾ ਸਰਪ੍ਰਾਈਜ਼ ਕਿਦਾਂ ਦਾ ਲੱਗਾ ਪੁੱਤ?
ਬਹੁਤ ਵਧੀਆ।
ਹੂੰ ਚਲ ਚਲੋ ਹੁਣ
ਬਸ ਏਦਾਂ ਹੀ ਕਹਿ ਕੇ ਗਏ ਮੈਂ ਵੀ ਸਮਰੀਤ ਹੈਗੀ ਹੈ ਕਲਾਸ, ਮੈਂ ਕਿਹਾ ਹਾਂ ਮੈਮ, ਤੇ ਫਿਰ ਉਹ ਮੈਡਮ ਦੱਸਣ ਚਲ ਗਈ।
ਅੱਛਾ, ਮੈਡਮ ਨੇ, ਹਰਪ੍ਰੀਤ ਮੈਡਮ ਨੇ ਫੋਨ ਕੀਤਾ ਸੀ।
ਹੁਣ ਨਾ ਆਪਾਂ ਬਰਸਨ ਦਾ ਬੀਜ ਲੈ ਲਈਏ ਕਾਦੀਆਂ ਤੋਂ। ਖੋ ਖਾਣਾ ਮੇਰੇ ਪੁੱਤ ਨੇ? ਹੈਂ,
ਨਹੀਂ, ਹਜੇ ਨਹੀਂ।
ਚੱਲ ਇਕੱਠੇ ਆਵਾਂਗੇ ਉੱਥੋਂ ਘਰੋਂ ਨਾ।
ਅੰਮਾ, ਬੋਤਲ 'ਚ ਪਾਣੀ ਦਿਓ। ਮੇਰੀ ਰੋਟੀ ਮੈਂ ਖਾਧੀ ਨਹੀਂ।
ਕੋਈ ਨੀ,
ਕੋਈ ਨਹੀਂ, ਅਸੀਂ ਖਾਵਾਂ ਘਰੇ ਜਾ ਕੇ, ਵੇਖਾਂ ਭਲਾ ਤੇਰੀ ਰੋਟੀ 'ਚ ਕਿਹੜੀ ਆ।
ਦਾਲ ਆ ਵਿੱਚ।
ਚਲੋ ਜੀ, ਹੁਣ ਕਾਦੀਆਂ ਤੋਂ ਨਾ ਆਪਣਾ ਸ਼ਟਾਲੇ ਦਾ ਬੀਜ ਲੈ ਕੇ ਹੋਰ ਜੇ ਕੁਛ ਲੈਣਾ ਹੋਇਆ ਨਾ, ਫਿਰ ਉਹ ਤੋਂ ਬਾਅਦ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ।
ਸੱਚੀ ਮੰਨ ਗਈ, ਉਦਾਂ ਵੀ ਮੈਂ ਚਲ ਜਾਂਦੀ ਹਾਂ। ਹੁਣ ਹੁਣ ਵੱਡੀ ਹੋ ਗਈ, ਹੁਣ ਰਹਿ ਪਿਆ ਕਰਨਾ ਹੁੰਦਾ।
ਮੰਨ ਗਏ ਇਹਨੂੰ ਪਤਾ ਚੱਲ। ਹੂੰ ਹੂੰ ਯਾਂ ਦੇ ਵਿੱਚ ਭਾਜੀ ਕੋਈ ਕਮੀ ਪੇਸ਼ੀ ਨਾ ਹੋਵੇ, ਪਾਈਆ ਚਾਹੀਦਾ ਜੇ।
ਇਹਦਾ ਖਰਚਾ ਆਉਂਦਾ ਵਾ ਇਹਦਾ ਆ ਕੇ ਬੀਜ ਬੀਜ ਦੇ ਕੰਮ ਚਾਹੀਦਾ ਫਾਇਦਾ ਕੀ ਹੈ।
ਹੂੰ ਹੂੰ ਇੱਥੋਂ ਲੈ ਲਏ ਅਸੀਂ ਬੀਜ, ਬਰਸਣ ਦਾ ਬੀਜ ਲਿਆ ਵਾ, ਸ਼ਟਾਲਾ ਲਿਆ ਵਾ ਤੇ ਘਾਹ ਲੈ ਲਿਆ ਵਾ ਚ ਬੀਜਣ ਲਈ, ਹੋਰ ਸਲਗਮ ਤੇ ਸਾਰੇ ਗਾਜਰਾਂ ਗੁਜਰਾਂ ਦੇ ਬੀਜ ਲੈ ਲੈਣੇ ਇੱਥੋਂ ਹੀ ਵੇਖੋ ਹੀ। ਬੈਠੋ।
ਇਹ ਆ ਸਬਜ਼ੀ ਮੰਡੀ ਕਿੱਥੇ ਦੀ? ਕਾਦੀਆਂ ਦੀ। ਰੀਤੇ ਭਲਾ ਕੀ ਕਿੱਥੇ ਆਏ ਆਪਾਂ ਪੜਾਉਣ?
ਕੀ? ਕਾਦੀਆਂ।
ਪਤਾ ਤੈਨੂੰ ਕਾਦੀਆਂ ਦਾ?
ਹਮ।
ਹਾਂਜੀ, ਇੱਕ ਸਰਪ੍ਰਾਈਜ਼ ਹੋਇਆ ਸੀ ਸਮਰੀਤ ਨਾ, ਹੁਣ ਇੱਕ ਸਰਪ੍ਰਾਈਜ਼ ਕਰਨਾ ਸੀ ਅੰਸ਼ਦੀਪ ਨਾਲ। ਉਹ ਸਰਪ੍ਰਾਈਜ਼ ਇਦਾਂ ਆ ਵੀ ਹੁਣ ਅੱਗੇ ਆਉਣ ਡਿਆ ਸਕੂਲ ਉਹਦਾ ਨਾਲ ਵਾਲਾ ਮੇਰੀ ਗੁੜੀਆ ਦਾ, ਤੇ ਮੈਂ ਦੀਦੀ ਹੋਣਾਂ ਨੂੰ ਕਹਿ ਦੇਣਾ ਵੀ ਤੁਸੀਂ ਤੁਰ ਕੇ ਨਾ ਉੱਥੋਂ ਰਵਾਂ ਰਵੀਂ ਗਾਂਹ ਨੂੰ ਜਿੱਦਾਂ ਮੇਨ ਰੋਡ ਤੇ ਜਾਈ ਜਾਓ, ਤੇ ਅੰਸ਼ਦੀਪ ਨੂੰ ਮੈਂ ਬਿਠਾ ਲੈਣਾ ਵਿੱਚ, ਤੇ ਮੈਂ ਰਸਤੇ 'ਚ ਕਹਿਣਾ, ਮੈਂ ਕਹਿਣਾ ਇਹਨਾਂ ਨੂੰ ਬਿਠਾ ਲਈਏ ਵਿਚਾਰੀਆਂ ਜਿਹੜੀਆਂ ਤੁਰੀਆਂ ਜਾਣ ਡੀਆਂ ਨਾ ਪੁੱਤ। ਉਹਨੇ ਕਹਿਣਾ ਹਾਂਜੀ ਪਾਪਾ ਬਿਠਾ ਲਓ। ਤੇ ਜਦੋਂ ਉਦੋਂ ਉਹਨੇ ਇੰਪ੍ਰੈਸ਼ਨ ਉਹਦਾ ਤੁਹਾਨੂੰ ਮੈਂ ਵਿਖਾਉਣਾ ਫਿਰ ਬਾਅਦ 'ਚ। ਚਲੋ ਹੁਣ ਉਹਦਾ ਸਕੂਲ ਆਉਣ ਵਾਲਾ ਵਾ, ਤੇ ਉੱਥੇ ਜਾ ਕੇ ਤੁਹਾਨੂੰ ਮੈਂ ਪਹਿਲਾਂ ਸਕੂਲ ਦਿਖਾਉਣਾ ਵਾ ਵੀ ਅਸੀਂ ਆ ਗਏ ਆ, ਮਹਾਰਾਜਾ ਪੈਲਸ ਦੇ ਕੋਲ ਆ ਗਏ। ਆ ਵੇਖੋ, ਇੱਥੇ ਪਤਾ ਤੇਰੇ ਮੰਮਾ ਦਾ ਵਿਆਹ ਹੋਇਆ ਸੀ।
ਹਾਂ, ਪਤਾ ਮੈਨੂੰ।
ਅੱਜ ਸਰਪ੍ਰਾਈਜ਼ ਤੇ ਸਰਪ੍ਰਾਈਜ਼ ਹੋ ਰਹੇ ਆ। ਬੱਚਿਆਂ ਦਾ ਇੰਪ੍ਰੈਸ਼ਨ ਵੇਖਣ ਵਾਲਾ ਹੁੰਦਾ।
ਹਾਂ, ਅੰਸ਼ ਨੇ ਕਹਿਣਾ ਇਹ ਇੱਧਰ ਕਿੱਧਰ ਤੁਰੀਆਂ ਫਿਰਦੀਆਂ ਦੋਵੇਂ ਜਣੀਆਂ।
ਮੈਂ ਨਾ ਕਹਣਾ ਤੇ ਠੀਕ ਹੈ। ਚਲੋ ਆ ਗਿਆ ਉਹਨਾਂ ਦਾ ਸਕੂਲ। ਪਹਿਲਾਂ ਮੈਂ ਸਕੂਲ ਤੇ ਅੱਗੇ ਗੱਡੀ ਲਾ ਲਾਂ ਹਨਾ। ਤੇ ਸਕੂਲ ਵੀ ਆ ਗਿਆ ਮੇਰੇ ਬੱਚੇ ਦਾ। ਤੁਹਾਡਾ ਕੰਮ ਜਿੱਥੇ ਉਹ ਗੱਡੀ ਨਹੀਂ ਖੜੀ ਉੱਥੇ ਖੜ ਜਾਣਾ, ਉੱਥੋਂ ਪਰਾਂ ਨੂੰ ਜਿੱਦਾਂ ਉਹ ਉਧਰ ਉਧਰ ਜਾਣਾ ਤੁਸੀਂ।
ਹਾਂ।
ਮੈਂ ਇੱਧਰ ਹੀ ਲਾਣਾ। ਔਨ the support ਹੀ ਹੋਣ ਡੇ ਸਰਪ੍ਰਾਈਜ਼ ਜਿੰਨੇ ਵੀ ਹੋਣ ਡੇ ਅੱਜ। ਪੁੱਛੀ।
ਹੈਂ?
ਐਲ ਕੇ ਜੀ ਲੋਟਸ ਚੰਦ।
ਸੁੱਖ ਦਾ ਭਲਾ ਅੰਸ਼ ਨੇ ਕਿਹੜੀ ਕਲਾਸ ਚ? ਰੀਤ ਨੂੰ ਪਤਾ ਸੀ ਐਲ ਕੇ ਜੀ ਲੋਟਸ।
ਵੇਖਿਆ, ਮੇਰੇ ਤੋਂ ਨਹੀਂ।
ਹੂੰ ਹੂੰ ਚਲੋ ਠੀਕ ਆ, ਤੁਹਾਨੂੰ ਮੈਂ ਕਰਦਾ। ਬੱਚਿਆਂ ਨੂੰ ਲੈ ਕੇ ਜਾਣਾ ਹੈ।
ਕਿਹੜਾ ਬੱਚਾ?
ਉਹ ਭੂਆ ਦੀ ਭੂਆ ਹਣੀ ਜਾਣ ਡੀਆਂ ਵਾ, ਨਾਲ ਸਮਰੀਤ ਆ, ਸਰਪ੍ਰਾਈਜ਼ ਬਣਾਉਣ ਦੇ ਚੱਕਰ 'ਚ।
ਅਜੇ ਰੁਕ ਜਾਣਾ। ਅੱਛਾ, ਇੱਧਰ ਜਾਓ, ਇੱਧਰ ਕਿਤੇ। ਇੱਥੇ ਵੀ ਉਹੀ ਸੇਮ ਪ੍ਰੋਸੈਸ ਆ। ਉਹ ਆਪਣਾ ਸਮਰੀਤ ਦੇ ਉਹ ਲੈਣ ਗਏ ਆ ਬੱਚੇ ਨੂੰ ਤੇ ਮੈਨੂੰ ਪੁੱਛ ਰਹੇ ਵੀ ਤੁਸੀਂ ਕੀ ਲੱਗਦੇ ਜੇ ਬੱਚੇ ਦੇ, ਤੇ ਮੈਂ ਕਿਹਾ ਮੈਂ ਉਹਨਾਂ ਦਾ ਫਾਦਰ ਆ। ਇਹਨਾਂ ਦਾ ਇੱਕ ਨਾ ਉਹ ਕਾਰਡ ਬਣਿਆ ਤੇ ਉਹ ਮੇਰੇ ਕੋਲ ਹੈ ਨਹੀਂ, ਮੈਂ ਕਿਉਂਕਿ ਉੱਥੇ ਗਿਆ ਸੀ, ਮੈਂ ਕਾਰਡ ਲੈ ਕੇ ਨਹੀਂ ਗਿਆ, ਮਨ ਦੇ ਵਿੱਚ ਹੈ ਹੀ ਨਹੀਂ ਵੀ ਆਪਾਂ ਉਹਨੂੰ ਲੈ ਕੇ ਜਾਣਾ ਆ। ਤੇ ਪਰ ਸਰਪ੍ਰਾਈਜ਼ ਕਹਿੰਦਾ ਵੀ ਲੈ ਕੇ ਜਾਓ ਫੇਰ ਹੀ, ਕਿਉਂਕਿ ਨਾਲੇ ਬੱਚੇ ਉਹ ਗੁੜੀਆ ਆਈ ਆ ਸਿਸਟਰ ਦੀ, ਨਾਲ ਖੇਡ ਮੱਲ ਲੈਣਗੇ। ਰਾਤ ਨੂੰ ਤੇ ਫਿਰ ਸੌਣਾ ਹੀ ਆ, ਸ਼ਾਮਾਂ ਨੂੰ ਜਦੋਂ ਬੱਚਾ ਜਾਂਦਾ ਥੱਕ ਟੁੱਟ ਜਾਂਦਾ ਆ, ਤੇ ਫਿਰ ਹੁਣ ਕੀ ਆ, ਚਲੋ ਖੇਡ ਮੱਲ ਲੈਣਗੇ ਘੜੀ। ਤੇ ਬਾਕੀ ਵੇਹਨੇ ਆ, ਅਜੇ ਅਜੇ ਆਏ ਨਹੀਂ ਆ ਤਾਂ ਬਾਕੀ ਤੁਹਾਨੂੰ ਵਿਖਾਉਂਦੇ ਆਉਂਦਿਆਂ ਦਾ ਦ੍ਰਿਸ਼। ਤੇ ਆਉਣ ਨਹੀਂ ਡੇ, ਬੜੀ ਵੇਟ ਕਰਾਉਣ ਡੇ ਆ। ਉਹਦਾ ਚੰਗਾ ਵਧੀਆ ਵਾ, ਚੈੱਕਅਪ ਪੂਰਾ ਕਰਕੇ ਇਨਵੈਸਟੀਗੇਸ਼ਨ ਕਰਕੇ ਫਿਰ ਭੇਜਦੇ ਆ ਬੱਚੇ ਨੂੰ। ਤੇ ਹਾਂਜੀ ਹਾਂਜੀ ਭਾਜੀ। ਉਹ ਅੰਸ਼ਦੀਪ ਦੀ ਭੂਆ ਤੇ ਉਹਦੀ ਭੈਣ ਸਮਰੀਤ ਖੜੀ ਆ ਸਰਪ੍ਰਾਈਜ਼ ਕਰਨ ਵਾਸਤੇ। ਤੇ ਚਲੋ ਇੱਧਰ ਵੇਹਨੇ ਭਲਾ। ਇੱਧਰ ਅਜੇ ਆਪਣਾ ਬੱਚਾ ਆਇਆ ਹੀ ਨਹੀਂ ਆ। ਪੁੱਤ ਡੁਗਰੂ।
ਤੇ ਮੰਮਾ ਨੇ ਡੈਡੀ ਨੇ ਭੇਜੀ।
ਹਾਂ,
ਮੰਮਾ ਨੇ ਡੈਡੀ ਨੇ ਭੇਜੀ।
ਮੰਮਾ ਨੂੰ ਕੁੱਟਾਂਗੇ ਜਾ ਕੇ ਹੁਣ, ਮੰਮਾ ਨੂੰ ਕੁੱਟਾਂਗੇ। ਚਲੋ ਚਲੋ, ਆਪਣੀ ਗੱਡੀ 'ਚ ਬੈਠਣਗੇ।
ਪਾਪਾ
ਆਂਦਾ ਰਹਿੰਦਾ ਨਾ।
ਆਂਟੀ ਕਹਿੰਦੇ ਕਿ ਅੰਕਲ ਆਂਡੇ ਜਾਣਾ।
ਆਹੋ, ਨਹੀਂ ਵੰਡ ਨਹੀਂ ਜਾਣਾ, ਉਦਾਂ ਹੀ ਉਦਾਂ ਲੈਣ ਤਾ ਓਏ। ਮੈਂ ਆਉਣ ਡਿਆ ਸੀ ਇੱਥੋਂ ਪਤਾ ਝੋਨਾ ਝੋਨਾ ਵੇਚ ਕੇ ਆਉਣ ਡੇ, ਤੇ ਝੋਨਾ ਵੇਚ ਕੇ ਆਉਣ ਡਿਆ। ਇੱਥੇ ਬੈਗ ਫੜ ਲੋਗੇ ਪਿੱਛੇ ਨੂੰ? ਇੱਕ ਮਿੰਟ, ਬੈਗ ਪਿੱਛੇ ਛੱਡ ਦਿੰਦੇ। ਕੋਈ ਨਹੀਂ ਕੋਈ ਨਹੀਂ, ਇੱਧਰ ਨੂੰ ਬੁੱਗਾ ਕਰੋ ਪਿੱਛੇ ਨੂੰ, ਹੁਣ ਲੈਟ ਜਾਓ ਇੱਦਾਂ, ਠੀਕ ਆ। ਇੱਥੇ ਰੱਖ ਦਿੰਦੇ ਬੈਗ ਆਪਾਂ। ਆ ਜੀ ਬੋਤਲ ਇੱਥੇ ਰੱਖ ਦਿੰਦੇ ਆ, ਇੱਥੇ ਫੜ ਲਓ, ਇਹ ਬੋਤਲ ਵੀ ਇੱਥੇ ਰੱਖ ਦਿੰਦੇ ਆ। ਚੱਲੀਏ, ਵਲੋਗ ਬਣ ਡਿਆ। ਹੈਲੋ ਕਰ ਦੋ ਸਾਰਿਆਂ ਨੂੰ। ਕੌਣ ਕਹਿੰਦਾ ਕਿਤੇ ਜਾਣਾ?
ਆਂਟੀ।
ਕਿਹੜੀ ਆਂਟੀ? ਆਹ ਜਿਹੜੀ ਜਿਹੜੀ ਲੈ ਗਈ।
ਹਮ।
ਚਲੋ ਹੁਣ ਗਾਂ ਦੀਦਾ ਤੁਹਾਨੂੰ, ਵੇਖੋ ਭਲਾ ਗਾੜੀ ਅੱਗੇ।
ਕੀ? ਹਮ।
ਇੱਥੇ ਇਦਾਂ ਇਦਾਂ ਬਹਿਣਾ ਚੰਗਾ, ਢੋ ਨਹੀਂ ਲਾਉਣੀ, ਅੱਗੇ ਵੇਖ, ਅੱਗੇ ਵੇਖਣਾ ਮੇਰੇ ਪੁੱਤ ਨੇ। ਚਲੋ ਆਹ ਕੁੜੀਆਂ ਨੂੰ ਬਿਠਾ ਲਈਏ। ਹੈਂ, ਬੁੜੀਆਂ ਨੂੰ? ਹੈਂ, ਚਲੋ।
ਮੈਂ ਭੂਈ ਆ, ਮੈਂ ਭੂਈ ਆ।
ਹੈਂ, ਨਾ ਨਾ।
ਨਹੀਂ ਪਤਾ ਵਾ,
ਕੀ?
ਪਤਾ ਵਾ।
ਬਹਿ ਜਾਓ।
ਨਹੀਂ ਆ ਜਾਣਾ ਹੀਗਾ।
ਬੁੜੀਆਂ ਇਹਦੇ
ਨਹੀਂ
ਇਹਦੇ ਦੂਰੋਂ ਕਹਿੰਦਾ ਕਦੀ ਭੂਈ ਆ। ਆਹੋ
ਸਤਿ ਸ਼੍ਰੀ ਅਕਾਲ। ਤੈਨੂੰ ਪਤਾ ਲੱਗ ਗਿਆ?
ਚੱਲ।
ਨਾ ਬਹੁਤ ਸੱਚੀ ਪਤਾ
ਚਿਕਾ
ਉਹਨਾਂ ਪਿੱਛੋਂ ਵੇਖ ਲਾ, ਕਹਿੰਦੀ ਭੂਈ ਆ।
ਲੱਗ ਗਿਆ।
ਮੈਂ ਕਿਹਾ ਇਹਨਾਂ ਬੁੜੀਆਂ ਨੂੰ ਬਿਠਾ ਲਈਏ।
ਮੇਰੇ ਪਤਾ ਪਤਾ ਲੱਗ ਗਿਆ ਕਿੱਦਾਂ ਪਤਾ ਲੱਗ ਗਿਆ?
ਕਹਿ ਕਿ ਆ ਸੂਟ ਪਾ।
ਇਹਨੇ ਤਾਂ ਸਰਪ੍ਰਾਈਜ਼ ਹੋਣ ਨਹੀਂ ਦਿੱਤਾ
ਹਾਏ ਕਿੱਡੇ ਵੇਲਾ ਉਹਨੂੰ ਪਤਾ ਲੱਗ ਗਿਆ ਕਿ ਇਹ ਉਹ ਹੀ ਆ।
ਕਹਿੰਦੀ ਕਿਉਂਕਿ ਪਤਾ ਹਰਸ।
ਮੈਂ ਕਹਿਣ ਤੇ ਨਹੀਂ, ਮੈਨੂੰ ਪਤਾ ਲੱਗ ਜਾਣਾ ਮੈਂ ਕਿ ਅਸੀਂ ਹੈਗੇ ਆ।
ਲੈ
ਚਲੋ ਜੀ, ਸਰਪ੍ਰਾਈਜ਼ ਤੇ ਚਲੋ ਜਿੱਦਾਂ ਦਾ ਵੀ ਆ, ਪਰ ਬੱਚੇ ਨੂੰ ਐਕਸਾਈਟਮੈਂਟ ਜੀ ਉਹਦੇ ਫੇਸ ਤੋਂ ਪਤਾ ਲੱਗ ਜਾਂਦਾ ਵੀ ਐਕਸਾਈਟਮੈਂਟ ਐਕਸਾਈਟਮੈਂਟ ਵਧੀਆ ਲੱਗੀ ਮੇਰੇ ਪੁੱਤ ਨੂੰ ਗਿਫਟ।
ਹਮ।
ਹੁਣ ਪਤਾ ਲੱਗ ਗਿਆ ਕਿੱਥੇ ਜਾਣਾ ਸੀ। ਮੈਂ ਭੂਈ ਨੂੰ ਲੈ ਕੇ ਆਇਆ ਵਾਂ ਤੇ ਮੈਂ ਕਿਹਾ ਤੁਸੀਂ ਖੇਡ ਲਿਓ। ਖੇਡਣ ਦਾ ਭਾਵ ਵੀ ਹੁਣ ਜਿੱਦਾਂ ਆਈ ਆ ਰੀਤ ਤੇ ਹੁਣ ਜਾ ਕੇ ਖੇਡਿਓ ਮੱਲਿਓ, ਠੀਕ ਆ? ਠੀਕ ਆ।
ਕੀ ਆਂਦੀ, ਜਾਣਾ ਕਿਤੇ?
ਨਹੀਂ, ਉਦਾਂ ਮੈਂ ਕਿਹਾ ਨਾ ਉਹਨਾਂ ਨੂੰ ਸਕੂਲ ਵਾਲਿਆਂ ਨੂੰ ਵੀ ਜਾਣਾ ਅਸੀਂ ਕਿਤੇ।
ਅੱਛਾ।
ਹੈਂ,
ਆ ਲੈ ਮੂੰਹ ਤੇ ਰੰਗ ਵੀ ਲਿਆ।
ਅੱਛਾ, ਇਹਨਾਂ ਦੇ ਰ- ਸਮਰੀਤ ਕੇ ਸਕੂਲੇ ਵੀ ਰੰਗੋਲੀ ਜੀ ਬਣਾਉਣ ਡੀਆਂ ਸੀ ਹਨਾ?
ਇਹਨੇ ਵੀ ਖੜਿਆ ਸੀ ਪਿੰਕ ਕਲਰ ਦਾ, ਆਂਦੀ ਮੈਂ ਦੇ ਆਈ ਆਂ।
ਹੂੰ, ਅੱਛਾ ਅੱਛਾ,
ਦੀਵਾ ਖੜਿਆ ਕਲਰ ਕਰਕੇ।
ਚਲੋ ਠੀਕ ਆ, ਹੁਣ ਛੁਟਕੀ ਦਾ ਜਾ ਕੇ ਵੇਖਦੇ ਆ, ਨਿੱਕੀ ਦਾ ਉਹ ਕਿਹਦਾ ਕੀ ਇੰਪ੍ਰੈਸ਼ਨ ਉਹਦਾ। Okay bye. ਅਸੀਂ ਹੁਣ ਆਏ ਆ ਆਪਣੇ ਖੇਤਾਂ ਵਿੱਚ, ਇਹ ਜ਼ਮੀਨ ਬਾਏ ਪੈਲੀ ਦੇ ਵਿੱਚ। ਸਾਡੇ ਪੈਲੀ ਕਹਿੰਦੇ ਆ, ਇੱਧਰ ਮਾਲਵੇ ਵੱਲ ਖੇਤ ਕਹਿੰਦੇ ਆ, ਦੁਆਬੇ ਵਾਲੀ ਸਾਈਡ। ਸਵੇਰ ਦਾ ਪਹਿਲਾਂ ਗਿਆ ਸੀ ਝੋਨਾ ਸੈਲਰ ਤੇ ਲੈ ਕੇ, ਉਹ ਤੋਂ ਬਾਅਦ 'ਚ ਹੁਣ ਸਿਸਟਰ ਨੂੰ ਲੈ ਕੇ ਆਇਆ, ਗੁੜੀਆਂ ਨੂੰ, ਅੰਸ਼ਦੀਪ ਨੂੰ ਲੈ ਕੇ ਆਇਆ ਸਕੂਲ ਤੋਂ। ਰਾਤ ਨੂੰ ਝੋਨਾ ਵੱਢਿਆ ਸੀ ਤੇ ਹੁਣ ਏਰੀਏ ਦਾ ਮੁਲਾਂਕਣ ਕਰਨ ਆਇਆ ਮੈਂ ਵੀ ਕਿੱਦਾਂ ਝੋਨਾ ਵਧੀਆ ਵੱਢਿਆ ਉਹਦਾ। ਰਾਤ ਵੀ ਅਸੀਂ ਨਾਲੋਂ ਨਾਲ ਚੈੱਕ ਕਰਦੇ ਰਹੇ ਹਾਂ ਵੀ ਕਿਤੇ ਝੋਨਾ ਮਸ਼ੀਨ ਕਿਤੇ ਝੋਨਾ ਥੱਲੇ ਛੱਡਦੀ ਤੇ ਨਹੀਂ ਜਾਂ ਕੋਈ। ਪਰ ਜਦੋਂ ਇਹ ਆ ਨਾ ਵੀ ਸ਼ਾਮਾਂ ਨੂੰ ਬਹੁਤ ਵਧੀਆ ਝੋਨਾ ਤਾਂ ਵੱਢਿਆ ਜਾਂਦਾ, ਕਿਉਂਕਿ ਝੋਨਾ ਹੀ ਜ਼ਿਆਦਾ ਸੁੱਕਿਆ। ਤੇ ਬਾਕੀ ਇਦਾਂ ਹੀ ਉੱਕਾ ਪੁੱਕਾ ਹੀ ਕਰ ਆਏ ਸੈਟਿੰਗ ਉਹਦੀ, ਕਿਉਂਕਿ ਫੱਕ ਫੁੱਕ ਘਰੇ ਨਾ ਤੇ ਲਿਆ ਕੇ ਸਾਂਭੀ ਜਾਂਦੀ ਆ ਨਾ ਕੋਈ। ਚਲੋ ਠੀਕ, ਬਹੁਤ ਵਧੀਆ, ਠੀਕ ਠਾਕ ਰਿਹਾ ਕੰਮ। ਚਲੋ ਇੰਨੇ ਚਿਰ ਦੀ ਫਸਲ ਸਾਂਭੀ ਹੋਵੇ। ਐਰਕੀ ਨਾ ਐਕਸਾਈਟਮੈਂਟ ਇਹ ਬਹੁਤ ਜ਼ਿਆਦਾ ਹੋ ਰਹੀ ਆ ਕਿ ਕਿਉਂਕਿ ਆਪਣੇ ਹੱਥੀਂ ਪਨੀਰੀ ਬੀਜੀ ਸੀ ਤੇ ਆਪਣੇ ਹੱਥੀਂ ਜਿਹੜਾ ਝੋਨਾ ਲਵਾਇਆ ਸੀ ਤੇ ਆਪਣੇ ਹੱਥੀਂ ਐਰਕੀ ਝੋਨਾ ਜਿਹੜਾ ਵਢਾ ਕੇ ਤੇ ਅਸੀਂ ਵੇਚ ਵੱਟ ਵੀ ਆਏ ਆ। ਤੇ ਐਰਕੀ ਜਿਹੜੀ ਝੋਨੇ ਦੀ ਫਸਲ ਸੀ ਬਹੁਤ ਐ ਬਿਲਕੁਲ ਜਿੱਦਾਂ ਚਲੋ ਘਾਹ ਝਾੜ ਝੂੜ ਤੇ ਕਹਿੰਦੇ ਘਟਿਆ ਵਧਿਆ, ਮੈਨੂੰ ਐਡਾ ਕੋਈ ਪਤਾ ਜਿਹਾ ਨਹੀਂ ਲੱਗਾ, ਤੇ ਆਪਣਾ ਦਰਮਿਆਨਾ ਠੀਕ ਠਾਕ ਰਿਹਾ ਵਾ। ਤੇ ਝੋਨਾ ਜਿਹੜਾ ਜਦੋਂ ਪੈਲੀ ਦੇ ਵਿੱਚ ਖੜਾ ਸੀ ਤੇ ਇੱਕ ਸਾਰ ਐ ਇੱਕ ਵੱਢਿਓ ਪੂਰਾ ਬਹੁਤ ਵਧੀਆ ਲੱਗਦਾ ਹੈ, ਤੇ ਆਪਣਾ ਤੇ ਠੀਕ ਹੀ ਰਿਹਾ ਵਾ ਝਾੜ। ਬਾਕੀ ਆ ਕੱਲ ਪਰਸੋਂ ਇੱਥੇ ਖੇਤ ਦੇ ਵਿੱਚ ਝੋਨਾ ਦੇਖ ਰਿਹਾ ਸੀ, ਪਰ ਹੁਣ ਚਲੋ ਹੋਰ ਦੱਸੋ। ਉਹ ਇੱਕ ਨਾ ਅਸੀਂ ਜੀਓ ਫਾਈਬਰ ਇਹ ਏਅਰ ਫਾਈਬਰ ਏਅਰਟੈਲ ਦਾ ਲਵਾਉਣ ਡਏ ਸੀ, ਤੇ ਪਰ ਮੈਂ ਕਿਹਾ ਚੱਲ ਹੁਣ ਕੀ ਲਵਾਉਣਾ ਆ। ਇੱਕ ਦੋ ਬੰਦੇ ਤੇ ਕਹਿੰਦੇ ਸੀ ਅਸੀਂ ਲਾ ਦਿੰਨੇ ਆ, ਤੇ ਇੱਕ ਬੰਦਾ ਵਧੀਆ ਆਪਣਾ ਸੱਜਣ ਮਿੱਤਰ ਮਿਲਿਆ ਤੇ ਉਹ ਕਹਿੰਦਾ ਵੀ ਵੀਰ ਤੇਰੇ ਨੈਟਵਰਕ ਨਹੀਂ ਆਉਂਦਾ, ਐਵੇਂ ਬਾਅਦ ਚ ਤੂੰ ਸਾਨੂੰ ਵੀ ਕਹੇਗਾ ਵੀ ਰੇਂਜ ਨਹੀਂ ਆਉਂਦੀ, ਕਹਿੰਦਾ ਰੇਂਜ ਐਸੀ ਵੈਸੀ ਆ। ਉਹਦੇ ਚੱਕਰ ਦੇ ਵਿੱਚ ਅਸੀਂ ਕਿਸੇ ਵੇਲੇ ਸੂਏ ਦੇ ਉੱਤੇ ਆਣ ਕੇ ਵੀ, ਕਿਉਂਕਿ ਇੱਥੇ ਸੂਏ ਦੇ ਨੇੜੇ ਚੀਮਿਆਂ ਦਾ ਟਾਵਰ ਪੈ ਜਾਂਦਾ, ਉੱਥੋਂ ਰੇਂਜ ਰੂੰਜ ਵਧੀਆ ਚੰਗੀ ਫੜ ਦਿੰਦਾ। ਆਹ ਵੇਖੋ ਫਾਈਵ ਜੀ ਆ ਰਿਹਾ ਇੱਥੇ, ਤੇ ਉੱਥੋਂ ਕਿਤੇ ਚਾਰ ਪੰਜ ਕਦਮ ਚੱਲ ਕੇ ਆ ਜੀਦਾ ਤੇ ਫਿਰ ਇੱਥੇ ਆਣ ਕੇ ਵੀਡੀਓ ਵਾਡੀਓ ਅਪਲੋਡ ਕਰ ਲਈਦੀ ਆ। ਇੱਧਰ ਚੀਮੇ ਵਾਲੀ ਸਾਈਡ ਅਜੇ ਝੋਨੇ ਖੜੇ ਆ, ਖੜੇ ਕਿ ਬਹੁਤ ਜ਼ਿਆਦਾ ਖੜੇ ਆ ਝੋਨੇ ਇਹਦੇ, ਜਾਂ ਬੀ ਬੂ ਦਾ ਫਰਕ ਆ। ਆਪਣੇ ਇੱਧਰ ਲਗਭਗ ਹੀ ਕੋ ਇੱਕ ਅੱਧਾ ਕਿਤੇ ਜਿੱਦਾਂ ਟਾਵਾਂ ਟਾਵਾਂ ਰਹਿ ਗਿਆ, ਲਗਭਗ ਵੱਢੇ ਹੀ ਗਏ ਆ। ਤੇ ਅੱਜ ਦਾ ਵਲੋਗ ਹੀ ਆਪਣਾ ਹਲਕਾ ਫੁਲਕਾ ਜਿੱਦਾਂ ਸਰਪ੍ਰਾਈਜ਼ ਵੀ, ਤੇ ਝੋਨਾ ਸੈਲਰ ਤੇ ਲੈ ਗਏ ਸੀ ਤੇ ਆਪਣਾ ਸਿਸਟਰ ਨੂੰ ਲੈ ਕੇ ਆਏ ਇੱਕ, ਤੇ ਨਾਲੇ ਗੁੜੀਆ ਨੂੰ ਇੱਕ ਦੋ ਸਰਪ੍ਰਾਈਜ਼ ਜਿੱਦਾਂ ਹਨਾ, ਗੁੜੀਆ ਦੀ ਸਿਸਟਰ ਦੀ ਜਿਹੜੀ ਗੁੜੀਆ ਵਾ ਸਮਰੀਤ, ਉਹਨੂੰ ਸਰਪ੍ਰਾਈਜ਼ ਦਿੱਤਾ, ਉਹ ਤੁਸੀਂ ਵੀਡੀਓ ਦੇ ਵਿੱਚ ਵੇਖਣਾ ਵਾ। ਫਿਰ ਮੈਂ ਜੀ ਨੂੰ ਅੰਸ਼ਦੀਪ ਨੂੰ ਵੀ ਦਿੱਤਾ, ਪਰ ਉਹ ਸ਼ਾਰਪ ਮਾਈਂਡ ਜ਼ਿਆਦਾ, ਉਹਨੇ ਦੂਰੋਂ ਪਹਿਚਾਣ ਲਿਆ, ਉਹ ਵੀ ਤੁਸੀਂ ਵੀਡੀਓ 'ਚ ਵੇਖਿਓ। ਓਕੇ ਬਾਏ, ਅੱਜ ਦਾ ਵਲੋਗ ਇੱਥੋਂ ਤੱਕ ਹੀ, ਹੋਰ ਨਵੇਂ ਵਲੋਗ ਦੇ ਨਾਲ ਕੱਲ ਨੂੰ ਮਿਲਦੇ ਹਾਂ, ਤਬ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।